ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਨਾ ਅੱਠ ਨੂੰ ਛੇ ਵੱਜ ਗਏ। ਅਸੀਂ ਅੱਜ ਹੁਣ ਵਲੌਗ ਸ਼ੁਰੂ ਕੀਤਾ। ਜਾ ਰਹੀ ਹੈ ਸਾਡੀ ਮਾਸੀ। ਮਾਸੀ ਨੂੰ ਅਸੀਂ ਲਾ ਲਿਆ ਕੰਮ। ਇਹ ਧਨੀਆ ਲਗਾਈ ਜਾਂਦੀ ਹੈ। ਇਹ ਆਈ ਸੀ ਦੁਪਹਿਰੇ ਵਿਚਾਰੀ। ਸਾਲ ਹੋ ਗਿਆ ਮਾਸੀ ਤੈਨੂੰ ਸਲਾਹਾਂ ਕਰਦੀ ਨੂੰ, ਸਾਲ ਭਰ ਹੋ ਗਿਆ ਸਾਡੀ ਮਾਸੀ ਨੂੰ ਸਲਾਹਾਂ ਕਰਦੀ ਨੂੰ, ਅੱਜ ਟਾਈਮ ਮਿਲਿਆ।
ਹੂੰ। ਹੋਰ।
ਤੇ ਚਲੋ ਹੁਣ ਇੱਕ ਰਾਤ ਲਾ ਜੂਗੀ, ਇਹ ਮਿਲ ਜੂਗੀ। ਵਿਸਾਖੀ ਤੇ ਆ ਗਈ ਸਾਡੇ ਕੋਲ ਇਹ ਮਿਲਣ ਭਾਣਜਿਆਂ ਨੂੰ। ਤੇ ਆਪਾਂ ਬਣਾਈ ਆ ਸਬਜ਼ੀ ਗਾਜਰਾਂ ਦੀ। ਤੁਸੀਂ ਕਹੋ ਗਾਜਰਾਂ ਕਿਹੜੇ ਟਾਈਮ ਦੀਆਂ? ਗਾਜਰਾਂ ਆਪਣੇ ਖੇਤ ਲਾਸਟ ਸੀਗੀਆਂ, ਬਸ ਹੁਣ ਖਤਮ ਹੋ ਗਈਆਂ ਗਾਜਰਾਂ। ਲਾਸਟ ਵਾਰ ਗਾਜਰਾਂ ਬਣਾਈਆਂ ਨੇ ਆਪਣਾ ਹੀ। ਤੇ ਆਪਾਂ ਨਾਲੇ ਕੁਛ ਗਾਜਰਾਂ ਬਚਾ ਲਈਆਂ ਥੋੜ੍ਹੀਆਂ, ਆਪਾਂ ਬਣਾਵਾਂਗੇ ਗਾਜਰ ਪਾਕ। ਇਸ ਤੋਂ ਬਾਅਦ ਫਿਰ ਆਉਂਦੇ ਸਾਲ ਨੂੰ ਰੱਬ ਸੁੱਖ ਰੱਖੇ, ਫਿਰ ਬਣਾਇਆ ਕਰਾਂਗੇ। ਫਿਰ ਆਪਾਂ ਧਾਰਾਂ ਕੱਢ ਲਈਏ, ਬਸ ਪਾ ਦਈਏ ਸਬਜ਼ੀ 'ਚ ਧਨੀਆ ਚੀਰ ਕੇ।
ਮਾਸੀ ਤਾਂ ਮਸਾਂ ਆਈ ਆ।
ਮਾਸੀ ਤਾਂ ਮਸਾਂ ਆਈ ਆ, ਸਹੀ ਗੱਲ। ਇਹਨਾਂ ਦੇ ਤਾਂ ਨੇਰੀ ਨਾਲ ਨੁਕਸਾਨ ਹੀ ਬੜਾ ਹੋ ਗਿਆ ਮਾਸੀ ਕੇ ਤਾਂ।
ਕਿਉਂ?
ਇਹਨਾਂ ਦੇ ਤਾਂ ਹੱਚ ਖੇੜੇ ਨਾਲ ਕਣਕਾਂ ਕੁਣਕਾਂ ਵਾਲਾ, ਆਪਣ ਤਾਂ ਹੈ ਨਹੀਂ ਸੀ ਨੇਰੀ, ਇੱਧਰ ਇੱਧਰੋਂ ਹੀ ਆਈ ਆ ਨੇਰੀ। ਇੱਧਰ ਵਾਲੀ ਸਿੱਧਰ ਨਹੀਂ ਸੀ, ਮਾਨਸਾ ਮੂਨਸਾ ਕੰਨੀ। ਇੱਧਰ ਆਪਣੇ ਇਹ ਤਾਂ ਸਾਡੇ ਤਾਂ ਲੋਕਾਂ ਦੇ ਬਹੁਤ ਕੁਛ ਢਹਿ ਭੰਨ ਹੋ ਗਿਆ। ਹਵਾ ਨੇਰੀ ਨੇ ਆਹ ਕਰਤਾ, ਕਣਕਾਂ ਕੁਣਕਾਂ ਜਮੀ ਲੰਬੀਆਂ ਪਾਤੀਆਂ।
ਆਪਣਾ ਤਾਂ ਠੀਕ ਸੀ। ਆਪਣਾ ਠੀਕ ਸੀ।
ਆਪਣੇ ਤਾਂ ਠੀਕ ਸੀ ਹੈ।
ਉਰੇ ਨੇਰੀ ਘੱਟ ਤੀ, ਉਰੇ ਘੱਟ ਤੀ।
ਇੱਧਰ ਕਾਲਾ ਤਾਂ ਮਾਸੀ ਬਹੁਤ ਹੋਇਆ ਰਿਹਾ ਘੰਟਾ ਸਾਰਾ।
ਹੂੰ।
ਮੈਨੂੰ ਤਾਂ ਐ ਸੀ ਵਿਸ਼ੇਸ਼ ਸੀ, ਮੈਂ ਸਮੂਹ ਸਭ ਨੇ ਹੋਰ ਕੰਮ ਕੀਤੇ, ਚੱਕ ਧਰ ਕੀਤੀ। ਗੱਲ ਕਰ ਆਈ ਤਾਂ ਹੈਗੀ ਤੇ ਇੰਨਾ ਉਹ ਚਖੇੜਾ ਨਹੀਂ ਜਿਵੇਂ ਤੁਹਾਡੇ ਕਹਿੰਦੇ ਕਹਿੰਦੇ ਸੀ ਨਾ ਬਾਹਲੀ ਜ਼ਿਆਦਾ ਨੇਰੀ।
ਸਾਡੇ ਤਾਂ ਵਾਲੇ ਹੋਰ, ਸਾਡੇ ਤਾਂ ਬਾਹਲੀ ਤੇ।
ਉਹ ਤੁਹਾਡੇ ਨੁਕਸਾਨ ਹੁੰਦਾ ਏ ਸਾਲ, ਪਤਾ ਨਹੀਂ ਕਿਵੇਂ ਹੈ ਨਾ ਥੋੜਾ ਬਾਹਲਾ ਜਾਂ ਹੁਣ ਗੜੇ ਵੀ ਆ ਗਏ ਸੀ ਮਾਸੀ ਸਾਡੇ ਤਾਂ।
ਹੂੰ, ਪਤਾ ਨਹੀਂ ਕਿਵੇਂ। ਹੂੰ, ਥੋੜੇ ਥੋੜੇ।
ਠੀਕ।
ਹਾਂ, ਆਪਣੇ ਤਾਂ ਮਾੜਾ ਮੋਟਾ ਮੀਂਹ ਜਾਂ ਕੀ ਕਹਿਣਾ, ਬਸ ਕਣੀ ਕਣਾਮਣਾ।
ਜਮਾਂ ਥੋੜੇ ਥੋੜੇ ਜਿਹੇ ਤੇ।
ਸਾਡੇ ਤਾਂ ਇਹ ਪਰਮਾਤਮਾ ਦੀ ਕਿਰਪਾ ਨਾਲ ਭਾਈ ਖੈਰ ਸੁੱਖ ਰਹਿੰਦੀ ਆ ਫਸਲਾਂ ਫੁਸਲਾਂ ਦੀ ਤਾਂ।
ਹੂੰ।
ਹੁਣ ਬਾਬੇ ਖੇਮਦਾਸ ਦੀ ਮਾਸੀ ਕਿਰਪਾ ਨਾਲ ਸਾਡੇ ਨਾ ਵੀ ਡੇਰੇ ਕਰਕੇ ਐ ਕਦੇ ਵੀ ਨੁਕਸਾਨ ਨਹੀਂ ਹੋਇਆ ਹੈਗਾ।
ਹਾਂ। ਹੂੰ, ਚੱਲ ਵਧੀਆ।
ਸੋਈ ਸਾਡੇ ਮੇਰੇ ਪਿੰਡ ਉੱਥੇ ਨਹੀਂ ਕਦੇ ਐ ਹੋਇਆ ਹੈਗਾ।
ਹੂੰ। ਹੂੰ।
ਫੋਨ ਆ ਗਿਆ ਮੇਰਾ। ਬਸ ਬਹੁਤ ਆ ਮਾਸੀ।
ਬਸ।
ਹੂੰ। ਕੀ ਹੁਣ ਰੋਈ ਜਾਂਦੀ ਸੀ ਮਾਸੀ ਤੇਰੀ ਪੋਤੀ?
ਹੋਰ ਫਿਰ ਐਂ ਕਰਦੀ ਹੈ ਜੀ ਤਾਂ।
ਕੈ ਦਿਨ ਲਾਈ ਪਿੰਡ?
ਪੰਦਰਾਂ ਦਿਨ।
ਵਾਹਵਾ ਦਿਨ ਲਾਏ ਉਹਨੇ ਨੇ ਤੁਹਾਡੇ ਤਾਂ ਨਾ।
ਹੋਰ ਫਿਰ ਉਹ ਮਿਲਣ ਮੁਲਣ ਨਹੀਂ ਜਾਇਆ ਜਾਂਦਾ ਯਾਰ।
ਪੰਦਰਾਂ ਦਿਨ ਹੀ। ਫਿਰ ਤੁਹਾਡੇ ਤਾਂ ਰਹਿ ਨਹੀਂ ਜਾਂਦੇ ਨੇ ਨਾ।
ਹੂੰ। ਹੋਰ ਫਿਰ ਮਿਲਣ ਨਹੀਂ ਜਾਇਆ ਜਾਂਦਾ।
ਅਸੀਂ ਤਾਂ ਅੱਠਵੇਂ ਦਸਵੇਂ ਦਿਨ ਵਗ ਜਾਂਦੇ ਸੀ, ਦਸ ਦਿਨ ਕਦੇ ਲਾਏ ਨਹੀਂ ਸੀ, ਪੰਦਰਵਾਂ ਦਿਨ ਟਪਾਇਆ ਨਹੀਂ ਸੀ।
ਹੂੰ। ਹੂੰ, ਚੱਲ ਵਧੀਆ।
ਹੁਣ ਤਾਂ ਮਾਸੀ ਸਾਨੂੰ ਤੁਹਾਡੇ ਕੋਲ ਗਿਆ ਨਹੀਂ ਬਾਹਲਾ ਟਾਈਮ ਹੋ ਗਿਆ ਨਾ,
ਹਾਂ, ਇਹ ਤਾਂ ਹੈ।
ਕਈ ਮਹੀਨੇ ਹੋ ਗਏ,
ਪਤਾ ਨਹੀਂ ਕਦੋਂ ਦੀ ਗਈ ਤੁਹਾਡੇ ਤਾਂ।
ਖਾਸਾ ਟਾਈਮ ਹੋ ਗਿਆ ਹੁਣ ਤਾਂ। ਗਾਗਨ ਦਾ ਮੁੰਡਾ ਦੇਖਣ ਹੀ ਗਈ ਸੀ ਮੈਨੂੰ।
ਅੱਛਾ, ਹਾਂ, ਬਸ ਉਹਦੀ।
ਤੁਹਾਡਾ ਹੈਗਾ
ਕਿਆ ਜਾ।
ਬਸ ਨਹੀਂ ਨਾ ਹੁਣ।
ਬਹੁਤੀਆਂ ਜਾਂਦੀ
ਆ ਇੰਨਾ ਕੁ ਸ਼ੈੱਡ ਪਾਇਆ ਮਾਸੀ ਨਿੱਕਾ ਜਿਹਾ, ਇੱਕ ਪੈਪ ਖੜੀ ਕਰਕੇ ਮੂਹਰੇ ਪਾ ਇਹ ਐ ਹੁਣ ਛੋਟੇ ਪਸ਼ੂ ਇੱਧਰ ਹੋ ਜਾ ਕਰਨਗੇ।
ਲੋਟਾ। ਹਾਂ।
ਸਾਡੇ ਨਾਲ ਜਦੋਂ ਮੱਝ ਸੂੰਦੀ ਨੂੰ ਬਾਹਲਾ ਔਖਾ ਹੋ ਜਾਂਦਾ ਤੇ ਆਈ ਇਸ ਵਾਰ ਸਿਆਲ ਚ ਉਧਰ ਮੱਝਾਂ ਸੂਪੀਆਂ, ਉਧਰੋਂ ਮੀਂਹ ਠੰਡ ਵਾਲੀ, ਉਧਰ ਇੱਕ ਇੱਧਰ ਭੀੜ ਦੀ ਥਾਂ।
ਹੂੰ
ਫਿਰ ਹੁਣ ਜਿਹੜੇ ਛੋਟੇ ਪਸ਼ੂ ਨੇ ਇੱਧਰ ਕਰ ਦਿਆ ਕਰਾਂਗੇ, ਵੱਡੀਆਂ ਮੱਝਾਂ ਉੱਧਰ ਹੋ ਜਾਣਗੀਆਂ।
ਹੂੰ। ਹਾਂ,
ਮੱਝਾਂ ਬਾਹਲੀਆਂ ਮਹਿੰਗੀਆਂ ਹੋ ਗਈਆਂ ਮਾਸੀ।
ਹੁਣ ਰੱਖਦਾ ਨੀ ਕੋਈ, ਮਹਿੰਗੀਆਂ ਨੇ ਕੀ ਦੋ ਸੌ ਮੈਸਾਂ ਨੂੰ।
ਹੁਣ ਆਇਆ ਸਾਨੂੰ ਮਸਾਂ ਆਪਦੀ ਆਪਾਂ ਵੇਚਦੇ ਨੀ, ਹੋਰ ਕੋਈ ਲੈਂਦੇ ਨੀ। ਜਿਹੜੀ ਹੁਣ ਕੋਈ ਵੱਡੀ ਹੋਈ ਜਾਇਆ ਕਰੂਗੀ, ਉਹ ਇੱਧਰਲੀ ਖੁੰਡੀ ਤੇ ਆ ਜਾਇਆ ਕਰੂ, ਛੋਟੇ ਕਟਰੂ ਵੱਡੇ ਇੱਧਰ ਖੁੰਡੀ ਵਧਾ ਦਿਆ ਕਰਾਂਗੇ।
ਹਾਂ। ਹੂੰ। ਹਾਂ।
ਇੱਧਰ ਸ਼ੈੱਡ ਪਾਵਾਂਗੇ ਫਿਰ ਅਸੀਂ ਸਾਰੇ ਧੁਰ ਸੁਧ ਆਹ ਸਾਰੀ ਕੰਧ ਤੇ ਇੱਧਰ ਦਾ ਫਿਰ ਸਾਰਾ ਸੰਦ ਸੰਦੇੜਾ ਜੀ, ਤਾਂ ਹੀ ਅਸੀਂ ਟਰਾਲੀ ਨਹੀਂ ਲੱਗੀ ਹੈਗੀ।
ਅੱਛਾ। ਹੂੰ। ਅੱਛਾ।
ਫਿਰ ਇਹਦਾ ਟਰਾਲੀ ਟਰੈਕਟਰ ਸਾਰਾ ਕੁਝ ਇੱਧਰ ਖੜ ਜੂਗਾ।
ਹਾਂ, ਮਾੜਾ ਜਿਹਾ ਉੱਚਾ ਨਾਲੇ।
ਇਹ ਸਾਰੇ ਸ਼ੈੱਡ 'ਚ ਇੱਧਰ ਸਾਡੇ ਖੁੱਲੀ ਕਰ ਦਾਂਗੇ ਮੱਝਾਂ ਵੀ ਫਿਰ, ਜਿਹੜੇ ਕੋਈ ਕੱਟਾ ਬੱਚਾ ਫਿਰ ਇੱਧਰ, ਜਿਹੜੇ ਛੋਟੇ ਕਟਰੂ ਨੇ ਇੱਧਰ ਹੋ ਜਾ ਕਰਨਗੇ।
ਹੂੰ।
ਆਹ ਤਾਂ ਸ਼ੈੱਡ ਬਹੁਤ ਵੱਡਾ ਬਣ ਜੂ।
ਹਾਂ, ਉਹ ਤਾਂ
ਸਾਰਾ ਉਹ ਗੇਟ ਵਿੱਚ ਆ ਜਾਣਗੇ ਮਾਸੀ।
ਹਾਂ ਕਿ ਨਹੀਂ, ਵਧੀਆ ਗੇਟ ਆਉਂਦਾ ਫਿਰ।
ਹਾਂ, ਆ ਜਿੱਥੇ ਆਹ
ਆ ਇਹਦੇ ਤੱਕ ਲਾ ਦਾਂਗੇ, ਇੱਥੇ ਤੱਕ ਹੀ।
ਹਾਂ।
ਕੱਟਾ ਖੜਾ ਇਹਦੇ ਨਾਲ ਛੇ ਉਹਨਾਂ ਨੂੰ ਆ ਜਾਊਗਾ।
ਹੂੰ ਹੂੰ।
ਹੁਣ ਇਸ ਵਾਰ ਤਾਂ ਉਹ ਕਰਦੇ ਆ ਤੇ ਜੰਗਲਾ ਜੁੰਗਲਾ ਰਹਿੰਦਾ ਸਾਡੇ ਜੰਗਲਾ, ਉਹ ਵਿਆਹ ਵੇਲੇ ਨੂੰ ਉਹ ਕਰਦੀ ਆ ਮਾਂ।
ਹੂੰ, ਅੱਛਾ। ਹਾਂ, ਚਲ ਉਹ ਵੀ ਸਰਦਾ ਨਹੀਂ।
ਕੰਧਾਂ ਕੁੰਧਾਂ ਲਪਈ ਹੋ ਜਾਣਗੀਆਂ ਮੂਹਰੇ।
ਕੰਧਾਂ ਕੰਧਾਂ ਹੋ ਜਾਣਗੀਆਂ।
ਹਾਂ, ਨਾ ਨਾ, ਉਹ ਵੀ।
ਆਹ ਦੇਖ ਮਾਸੀ, ਆਹ ਲਿਆਂਦਾ
ਹੂੰ। ਅੱਛਾ।
ਦੇਖੀ,
ਆ ਸੀਗਾ, ਆਹ ਢੋਲ ਲਿਆਂਦਾ ਇੱਕ।
ਹਾਂ, ਇਹ ਕਿੰਨੇ ਦਾ ਆਇਆ ਫਿਰ ਟੋਕਰਾ?
ਇਹ ਜੇ ਕਰਵਾਉਣੇ ਫਿਰ ਤਾਂ ਮਹਿੰਗਾ ਪੈਂਦਾ ਸੀ, ਇਹ ਅਸੀਂ ਬਣਿਆ ਬਣਾਇਆ ਲਿਆਂਦਾ।
ਹੂੰ ਹੂੰ ਹੂੰ
ਇਹ ਹੁਣ ਜਦੋਂ ਸੁੱਕ ਗਿਆ ਦੇਖ ਨਾ ਸਨ ਮਾਸੀ, ਇਹ ਤਾਂ ਚੱਕ ਕੇ ਬੋਰੀਆਂ 'ਚ ਪੈ ਜਾਊਗਾ।
ਹੂੰ
ਹੁਣ ਜਦੋਂ ਗੰਢੇ ਆ ਜਾਣਗੇ, ਗੰਢੇ ਆ ਕੇ ਨਾਲ ਦੀ ਨਾਲ ਤਾਂ ਵਿੱਚ ਪਾ ਦਾਂਗੇ ਦੋਨੇ ਤਿੰਨ ਛੱਤਾਂ 'ਚ।
ਹੂੰ।
ਤਿੰਨ ਹਜ਼ਾਰ ਦਾ ਆਇਆ ਮਸੀ।
ਅੱਛਾ
ਤਿੰਨ ਹਜ਼ਾਰ ਦਾ ਜੇ ਕਰਾਉਣੇ ਤਾਂ ਚਾਰ ਹਜ਼ਾਰ ਪੰਤਾਲੀ ਸੌ ਲੱਗਦਾ।
ਅੱਛਾ, ਬਣਿਆ ਬਣਾਇਆ ਲਿਆਂਦਾ।
ਇਹ ਬਣਿਆ ਬਣਾ ਬਣਿਆ ਬਣਾਇਆ ਚੱਕ ਲਿਆਂਦਾ।
ਹੂੰ, ਵਧੀਆ ਚੀਜ਼ ਹੈ ਤਾਂ ਫਿਰ ਹਨਾ।
ਹੋਰ ਇੱਕ ਪਾਸੇ ਨਾਲੇ ਐ ਥੱਲੇ ਟਾਇਰ ਲੱਗੇ ਨੇ, ਜਿੱਧਰ ਮਰਜ਼ੀ ਕਰਦੇ ਲੈ, ਥੱਲੋਂ ਕੂੜਾ ਕਾ ਉਹ ਕਰਦੇ।
ਹਾਂ ਹਾਂ,
ਹੁਣ ਜਿਵੇਂ ਗੰਢੇ ਦੇ ਉੱਪਰ ਹੱਥ ਮਾਰ ਕੇ ਸਾਰੇ ਥੱਲੇ ਕੂੜਾ ਕੜਾ ਸਾਰਾ ਝੜ ਜਾ ਕਰੂਗਾ।
ਸਾਰਾ ਝੜ ਜੇ। ਹਾਂ, ਇੱਕ ਆਹ ਢੋਲ ਲਿਆਂਦਾ।
ਇੱਕ ਆ ਢੋਲ ਲਿਆਂਦਾ, ਦੂਆ ਬਟਾ ਲਿਆਂਦਾ ਸੀ ਨੇ।
ਹੂੰ। ਕਿਆ?
ਇੱਕ ਆਹ ਢੋਲ ਪਾਤੀ ਮੇਰੀ ਸਹੇਲੀ ਕੋ ਕਿਸੇ ਕੋ, ਉਹ ਕਣਕ ਲੈ ਕੇ ਜਾਂਦੀ ਹੁੰਦੀ ਸਾਥੋਂ, ਤੇ ਉਹ ਸਾਡਾ ਢੋਲ ਧਰ ਗਈ।
ਅੱਛਾ। ਹੂੰ।
ਉਹ ਹੁਣ ਢੋਲ ਭਰ ਦਾਂਗੇ, ਜਦੋਂ ਲੋੜ ਆਈ ਵੀਹ ਕਿਲੋ ਪੰਜਾਹ ਕਿਲੋ ਤੇ ਲਾ ਕੇ ਲੈ ਜਾਂਦੀ ਆ। ਉਹ ਲੈਂਦੀ ਤੇ ਸਾਰੀ ਦੋ ਕੁਆਂਟਲ ਹੀ, ਉਹਨੂੰ ਡਿਪੂ ਵਾਲੀ ਮਿਲ ਜਾਂਦੀ ਹੈ ਨਾ।
ਅੱਛਾ ਅੱਛਾ ਅੱਛਾ।
ਹਾਂ, ਫਿਰ ਇਸ ਸਾਡੇ ਢੋਲ ਨਾਲ ਤਾਂ ਸਾਡੇ ਆਪਦੇ ਹੀ ਸਰਦਾ।
ਹੂੰ।
ਊਂ ਅਸੀਂ ਭਰ ਕੇ ਨਹੀਂ ਧਰਦੇ ਗੱਟੇ, ਚੂਈਆਂ ਵਾਲੀਆਂ ਨੇ ਫਿਰ, ਜਿਵੇਂ ਤੁਸੀਂ ਵਾਲੇ ਰੱਖ ਲੈਂਦੇ ਹੋ, ਅਸੀਂ ਆਈ ਨਹੀਂ ਰੱਖਦੇ ਹੈਗੇ, ਅਸੀਂ ਢੋਲ ਹੀ ਭਰ ਦਿੰਦੇ ਹੁੰਦੇ ਹੈਗੇ।
ਅੱਛਾ। ਹਾਂ, ਆਹੋ। ਹੂੰ
ਅੱਗੇ ਤਾਂ ਅਸੀਂ ਇੱਧਰ ਰੱਖ ਲੈਂਦੇ ਅੱਠ ਦਸ ਬੋਰੀਆਂ, ਫਿਰ ਉਹ ਚੂਈਆਂ ਖਰਾਬ ਕਰੀ ਜਾਂਦੀਆਂ ਨੇ।
ਹੂੰ।
ਆ ਮੇਰੇ ਵਿਆਹ ਵਾਲਾ ਸਕੂਟਰ ਆ ਮਾਸੀ, ਆ ਮੇਰੇ ਵਿਆਹ ਵਾਲਾ ਸਕੂਟਰ ਹੈ।
ਖੇਤ ਆ ਗਏ ਹੈ। ਹਾਂ।
ਵਿਆਹ ਦਾ ਸਕੂਟਰ ਆ, ਦੇਖ ਲਾ ਸਕੂਟਰ ਮੈਨੂੰ ਉਹ ਟਾਈਮਾਂ 'ਚ ਗੱਡੀ ਦਿੱਤੀ ਸੀ ਮਾਸੀ ਕਾ ਤੈਨੂੰ ਕਿ ਨਹੀਂ, ਅੱਜ ਤੋਂ ਤੇ ਬਾਈ ਤੇਈ ਸਾਲ ਪਹਿਲਾਂ।
ਹੂੰ। ਹੋਰ ਹੁਣ ਤਾਂ ਬਾਹਲੀ ਅੱਗ ਲੱਗ ਗਈ ਭਾਈ, ਮਹਿੰਗਾਈ ਬਾਹਲੀ।
ਹੁਣ ਤਾਂ ਮਾਸੀ ਜਿੰਨੀ ਕਿ ਉਹੀ ਗੱਲ ਹੋ ਗਈ, ਜਿੰਨੀ ਕਿ ਜ਼ਮੀਨ ਵੱਧ ਗਈ ਰੇਟ ਉਹਨਾਂ ਕੁ ਬਸ ਵਿਆਹਾਂ ਦੇ ਖਰਚੇ ਹੋਣ ਲੱਗ ਗਏ।
ਹਾਂ ਹਾਂ, ਖਰਚੇ। ਹਾਂ
ਅੱਗੇ ਦੋ ਤਿੰਨ ਲੱਖ ਦਾ ਕਿੱਲਾ ਸੀ, ਅਗਲਾ ਪੰਜ ਸੱਤ ਲੱਖ ਲਾ ਆਂਦਾ। ਹੁਣ ਪੰਜਾਹ ਲੱਖ ਦਾ ਕਿੱਲਾ, ਹੁਣ ਅਗਲਾ ਪੰਜਾਹ ਲੱਖ ਲਾ ਆਂਦਾ।
ਹਾਂ
ਉਹੀ ਕਿੱਲਿਆਂ ਦੇ ਉਹ ਲੱਖ ਧਾਰ ਤੇ ਜਾਂਦੇ।
ਹਾਂ।
ਆਹ ਮੈਂ ਲਿਆਂਦੀ ਸੀ ਮਾਸੀ ਅਸੀਂ ਨੇ
ਅੱਛਾ।
ਇੱਧਰ ਵੀ।
ਹੂੰ।
ਚਲੋ ਹੋ ਜਾ।
ਹੁਣ ਗਾਈ ਕੋਈ ਨਹੀਂ ਕੋਈ ਹੈਗੀ ਤੇਰੇ ਕੋਲ ਹੈ? ਗਾਈ ਨਹੀਂ ਹੁਣ ਹੈਗੀ ਕੋਈ ਤੇਰੇ ਕੋਲ?
ਮੈਂ ਤੇ ਗਾਂ ਨਾ ਪਤਾ ਨੀ ਇੱਕ ਤਾਂ ਨਹਾਉਂਦੀ ਨੀ ਉਹ ਫੜ ਕੇ ਰਾਤ ਚੱਜ ਨਾਲ।
ਹੂੰ।
ਹਾਂ।
ਫਿਰ ਆਹ ਹੁਣ ਕਿੰਨੇ ਦੁੱਧ ਦਿੰਦੀਆਂ ਨੇ?
ਅਸੀਂ ਦੁੱਧ ਨਹੀਂ ਪੀਂਦੇ ਸੀ ਗਾਂ ਦਾ।
ਦੁੱਧ ਤਾਂ ਗਾਂ ਦਾ ਤੇ ਪੀਂਦਾ ਤਾਂ ਨਹੀਂ ਕੋਈ।
ਨਾ ਚੱਲ ਮੈਂ ਮੱਝੇ ਹੀ ਲੋਟ।
ਫਿਰ ਮੱਝਾਂ ਵੜਨੇ ਨੇ, ਨੋਹਾਂ ਝੋਟੀ ਨਾਲ ਰਲ ਜੂ ਸਾਡੇ।
ਹਾਂ, ਕੱਲ ਮੱਝੇ ਹੀ ਮੱਝੇ ਹੀ ਲੋਟ।
ਫਿਰ ਹੁਣ ਕਿਤੇ ਜਾਣਾ ਆਉਣਾ ਮਾਸੀ ਬਾਹਲੇ ਪਸ਼ੂ ਨੂੰ ਔਖਾ ਹੋ ਜਾਂਦਾ। ਹੁਣ ਸਾਡੇ ਸੁੱਖ ਨਾਲ ਸੱਤ ਅੱਠ ਹੋ ਗਏ।
ਹੋਰ। ਹਾਂ।
ਫਿਰ ਐਂ ਤੋਂ ਜਾਂਦੇ ਸਾਂਭ ਨਾ ਕਿੱਥੇ, ਫਿਰ ਬਾਹਲੇ ਪਸ਼ੂ ਨੂੰ ਔਖਾ ਹੋ ਜਾਂਦਾ। ਹੋ ਜਾ।
ਆ ਸਾਡਾ ਮਾਸੀ ਪੰਜਾਹ ਹਜ਼ਾਰ ਦਾ ਹੁਣ ਵਿਕਦਾ ਇਹ।
ਹੈ।
ਚਿੱਟਾ ਸਾਡਾ ਆਹ।
ਆਹ ਇਹ ਵੈਰਾਈਟੀ ਦਾ ਇਹ ਚਿੱਟਾ।
ਅੱਛਾ। ਹੋਰ।
ਉਰੇ ਆ ਕੇ ਦੇਖੀ ਮਾਸੀ।
ਅੱਛਾ।
ਚਿੱਟਾ ਇਹ।
ਲੈ।
ਅੱਖਾਂ ਦੇਖ ਮਾਸੀ ਦੇ ਕਹੇ ਜੀਆਂ ਨੇ,
ਹਾਂ, ਕੁੜੀ ਲੈ ਨਾ।
ਚਿੱਟੀਆਂ ਅੱਖਾਂ ਨੇ ਇਹਦੀਆਂ।
ਹਾਂ, ਫਿਰ ਇਹਨੂੰ ਹਲ ਤਾਂ ਰੱਖੇਗਾ ਤੂੰ?
ਨਾ ਨਾ, ਇਹਨੂੰ ਰੱਖ ਪਾਲਾਂਗੇ ਇਹਨੂੰ ਅਸੀਂ। ਹਾਂ, ਝੋਟਾ ਰੱਖਾਂਗੇ।
ਅੱਛਾ, ਪਾਲੋਗੇ। ਠੀਕ ਆ।
ਹਾਂ।
ਚੱਲ ਵਧੀਆ। ਹੂੰ
ਇਹਦਾ ਸਾਨੂੰ ਬਿੰਟੂ ਦੱਸ ਕੇ ਗਿਆ ਸੀ, ਕਹਿੰਦਾ ਇਹਨੂੰ ਵੇਚੀ ਬੁਚੀ ਨਾ, ਕਹਿੰਦਾ ਇਹਦਾ ਵੈਰਾਈਟੀ ਦਾ ਕਹਿੰਦਾ ਇਹ।
ਹੂੰ। ਹਾਂ, ਚੱਲ ਜੇ ਆਪਦੀ ਖੇਚਲਾ ਕਰਦਾ ਤਾਂ ਆਪਦਾ ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜਾਂਦਾ।
ਆਇਓ ਆ ਕਰਦੀ।
ਹਾਂ ਬਾਈ।
ਲੈ
ਗੁੰਮ ਦੇ ਕੋਲ।
ਜਾਏ ਇਹ ਉਹ ਚੀਜ਼ ਨਹੀਂ ਹੈਗੀ ਜੀ। ਇੱਥੇ ਚੀਜ਼ ਦੀ ਗਰੰਟੀ, ਚੀਜ਼ ਦੀ ਕੁਆਲਿਟੀ ਮਿਲੂ ਤੁਹਾਨੂੰ।
ਇਹ ਸੇਮ ਨੇਗੇ ਉਹ।
ਹਾਂਜੀ ਹਾਂ ਭੈਣ ਜੀ, ਉਹ ਤੇ ਇੱਕ ਚੀਜ਼ ਆ। ਵੱਡਾ ਆ ਗਿਆ, ਇਹ ਵੱਡਾ।
ਆਹ ਥੋੜਾ ਜਿਹਾ ਵੱਡੇ ਚ ਆ ਗਿਆ।
ਹਾਂਜੀ ਹਾਂ,
ਇਹ ਕੀ ਰੇਂਜ?
ਇਹਦਾ ਪ੍ਰਾਈਜ਼?
ਇਹ ਹੈਗਾ ਪਝੱਤਰ ਸੌ ਪੰਜਾਹ ਰੁਪਈਆਂ ਦਾ ਜੀ। ਇਹਦੇ ਵਿੱਚ ਪੁਰਾਣੀ ਕਟਿੰਗ ਆ, ਇਹਦੇ ਵਿੱਚ ਨਹੀਂ ਹੈਗੀ। ਇਹ ਤਾਂ ਪੱਖੇ ਦੇ ਭਾਅ ਹੀ ਦੇ ਰਹੇ ਹਾਂ ਅਸੀਂ।
ਇਹ 'ਚ ਪੁਰਾਣਾ ਕੱਟ ਕੇ ਵੇਚ ਦਿੰਦੇ।
ਇਹ ਪੁਰਾਣਾ ਪੱਚੀ ਸੌ ਰੁਪਏ ਦਾ ਕੱਟ ਦਾਂਗੇ ਜੀ। ਇਹ ਪੈ ਜਾਣਾ ਤੁਹਾਨੂੰ ਪੰਜ ਹਜ਼ਾਰ ਪੰਜਾਹ ਰੁਪਇਆ। ਆਹ ਲਓ ਜੀ, ਆਪਾਂ ਲਾਉਣਾ ਕਿੱਥੇ ਹੈ ਜੀ? ਆ ਲਓ, ਇੱਧਰ ਬਾਅਦ ਟੱਬਰ ਤੁਹਾਨੂੰ ਲੋੜ ਹੀ ਨਹੀਂ ਕੋਈ। ਉਹ ਕਿੱਡਾ ਟੱਬਰ ਨਵਾਂ ਫੰਕਸ਼ਨ ਹੈ, ਹੱਥ ਪਾਓ ਆਪਦੇ ਘੋਲੂਗੀ ਬਸ ਘੋਲਣ ਦੀ ਲੋੜ ਨਹੀਂ।
ਸਾਰਿਆਂ ਤੋਂ ਵੱਡੀ ਤਾਂ ਇਹ ਮਸ਼ੀਨ ਆ ਬਾਰਾਂ ਕਿਲੋ ਦੀ।